ਅਮਰੀਕਾ ਤੋਂ ਦੂਸਰਾ ਜਹਾਜ਼ ਪੰਜਾਬ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਕੱਲ੍ਹ ਨੂੰ ਤੀਸਰਾ ਜਹਾਜ਼ ਵੀ ਆ ਜਾਣਾ ਆ। ਤੇ ਹਰ ਇੱਕ ਇੰਟਰਵਿਊ ਦੇ ਵਿੱਚ ਲੋਕੀ ਕਹਿ ਰਹੇ ਆ ਕਿ ਏਜੰਟ ਨੇ ਸਾਨੂੰ ਲੁੱਟ ਲਿਆ, ਸਾਨੂੰ ਠੱਗ ਲਿਆ, ਸਾਡੇ ਤੋਂ 40 ਲੱਖ ਲੈ ਲਿਆ, ਸਾਡੇ ਤੋਂ 50 ਲੱਖ ਲੈ ਲਿਆ। ਏਜੰਟ ਕੋਲੇ ਲੋਕ ਆਪ ਚੱਲ ਕੇ ਗਏ ਸੀ ਬਾਹਰ ਜਾਣ ਵਾਸਤੇ, ਨਾ ਕਿ ਏਜੰਟ ਖੁਦ ਉਹਨਾਂ ਕੋਲੇ ਆਇਆ ਸੀਗਾ ਕਿ ਲਿਆਓ ਤੁਹਾਡੇ ਮੁੰਡੇ ਨੂੰ ਮੈਂ ਬਾਹਰ ਭੇਜ ਦਿੰਦਾ ਆ। ਮੈਂ ਕਿਸੇ ਏਜੰਟ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਹਕੀਕਤ ਆ ਮੈਂ ਉਹ ਤੁਹਾਨੂੰ ਦੱਸ ਰਿਹਾ ਆ ਕਿ ਏਜੰਟ ਦਾ ਕੰਮ ਸਿਰਫ ਇੰਨਾ ਹੁੰਦਾ ਕਿ ਜਦੋਂ ਤੁਹਾਡਾ ਬੰਦਾ ਅਮਰੀਕਾ ਦਾ ਬਾਰਡਰ ਪਾਰ ਕਰ ਗਿਆ ਤੇ ਉਹਨੇ ਆਪਣੇ ਪੈਸੇ ਲੈ ਲੈਣੇ ਆ। ਹਰ ਇੱਕ ਕੰਟਰੀ ਦੇ ਵਿੱਚ ਇੰਝ ਹੀ ਹੁੰਦਾ ਆ। ਜੇਕਰ ਮੈਂ ਯੂਰਪ ਦੀ ਗੱਲ ਕਰਾਂ, ਯੂਰਪ ਦੇ ਵਿੱਚ ਵੀ ਜਦੋਂ ਬੰਦਾ ਏਅਰਪੋਰਟ ਤੋਂ ਬਾਹਰ ਹੋ ਜਾਂਦਾ ਆ ਤਾਂ ਉਦੋਂ ਏਜੰਟ ਪੈਸੇ ਲੈ ਲੈਂਦੇ ਆ। ਹੁਣ ਏਅਰਪੋਰਟ ਤੋਂ ਬਾਹਰ ਹੋ ਕੇ 2 ਦਿਨ, 4 ਦਿਨ, 6 ਮਹੀਨੇ ਤੱਕ ਜਦੋਂ ਬੰਦਾ ਫੜਿਆ ਜਾਵੇ, ਬਾਅਦ ਚੋਂ ਇੰਡੀਆ ਡਿਪੋਰਟ ਹੋ ਜਾਵੇ, ਵਾਪਸ ਆ ਜਾਵੇ, ਉਹਦੇ ਵਿੱਚ ਏਜੰਟ ਦਾ ਕੋਈ ਵੀ ਰੋਲ ਨਹੀਂ ਹੁੰਦਾ। ਐਵੇਂ ਬੇਫਾਲਤੂ ਏਜੰਟਾਂ 'ਤੇ ਹੁਣ ਠੱਪੇ ਨਾ ਠੋਕੋ ਕਿ ਏਜੰਟ ਚੋਰ ਨੇ, ਤੁਸੀਂ ਆਪ ਚੱਲ ਕੇ ਗਏ ਸੀਗੇ। ਤੇ ਅਮਰੀਕਾ ਦਾ ਹਰ ਇੱਕ ਨੂੰ ਪਤਾ ਹੈ ਕਿ ਅਮਰੀਕਾ ਦਾ ਵੀਜ਼ਾ ਨਹੀਂ ਮਿਲਦਾ, ਅਮਰੀਕਾ ਦੀ ਡੋਂਕੀ ਲੱਗਦੀ ਆ, ਅਮਰੀਕਾ ਦੇ ਵਿੱਚ 2 ਨੰਬਰ ਦੇ ਵਿੱਚ ਜਾਇਆ ਜਾਂਦਾ ਆ। ਇਹ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਆ। ਬਹੁਤ ਮੁੰਡਿਆਂ ਨੇ ਪਹਿਲਾਂ ਡੰਕੀਆਂ ਲਗਾਈਆਂ ਨੇ, ਕਈਆਂ ਨੂੰ ਉੱਥੇ ਗਰੀਨ ਕਾਰਡ ਮਿਲ ਗਏ ਆ ਤੇ ਕਈ ਹਜੇ ਵੀ ਪੱਕੇ ਨੇ ਜਿਹੜੇ ਪਹਿਲਾਂ ਡੰਕੀਆਂ ਲਗਾ ਕੇ ਗਏ ਸੀ। ਕਿੰਨੀਆਂ ਤੁਸੀਂ ਸਟੋਰੀਆਂ YouTube ਦੇ ਉੱਪਰ ਸੁਣੀਆਂ ਨੇ, ਹਰ ਇੱਕ ਬੰਦਾ ਆਪੋ ਆਪਣੀ ਬਿਆਨੀ ਦੱਸ ਰਿਹਾ ਕਿ ਮੈਂ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਅਮਰੀਕਾ ਪਹੁੰਚਿਆ ਸੀਗਾ, ਕੋਈ ਵਾਇਆ ਮੈਕਸੀਕੋ ਪਹੁੰਚ ਰਿਹਾ, ਕੋਈ ਵਾਇਆ ਗੁਆਟੀਮਾਲਾ, ਕੋਈ ਬ੍ਰਾਜ਼ੀਲ। ਜਦੋਂ ਕਿਸੇ ਨੂੰ ਬ੍ਰਾਜ਼ੀਲ ਲਿਜਾਇਆ ਜਾ ਰਿਹਾ ਆ ਜਾਂ ਗੁਆਨਾ ਬਿਠਾਇਆ ਜਾ ਰਿਹਾ, ਤੇ ਇਹਦਾ ਮਤਲਬ ਕਿ ਤੁਹਾਡੇ ਬੱਚੇ ਨੂੰ ਡੌਂਕੀ ਲਵਾਈ ਜਾ ਰਹੀ ਆ। ਤੁਹਾਨੂੰ ਵੀ ਪਤਾ ਆ ਵੀ ਜੋ ਕੁਛ ਪਿਛਲੇ ਦਿਨਾਂ ਦੇ ਵਿੱਚ ਹੋਇਆ ਆ, ਪਿਛਲੀ ਸਰਕਾਰ ਸੀਗੀ ਅਮਰੀਕਾ ਦੀ, ਹਰ ਇੱਕ ਬੱਚਾ ਡੌਂਕੀ ਲਗਾ ਕੇ ਅਮਰੀਕਾ ਦੇ ਵਿੱਚ ਪਹੁੰਚਿਆ ਆ। ਇਸ ਟਾਈਮ ਏਜੰਟਾਂ ਨੂੰ ਦੋਸ਼ੀ ਜਿਹੜਾ ਆ ਉਹ ਨਾ ਠਹਿਰਾਇਆ ਜਾਵੇ। ਤੁਸੀਂ ਆਪ ਖੁਦ ਦੋਸ਼ੀ ਹੋ ਕਿ ਤੁਸੀਂ ਆਪ ਆਪਣੇ ਬੱਚੇ 'ਤੇ ਪੈਸੇ ਲਗਾਏ ਨੇ ਉਹਦੇ ਚੰਗੇ ਭਵਿੱਖ ਵਾਸਤੇ, ਉਹਦੀ ਕਿਸਮਤ, ਉਹਦਾ ਦਾਣਾ ਪਾਣੀ ਪੰਜਾਬ ਦੇ ਵਿੱਚ ਲਿਖਿਆ ਸੀ, ਉਹ ਵਾਪਸ ਜਿਹੜਾ ਆ ਮੁੜ ਆਇਆ। ਇੱਥੇ ਲੋਕੀ ਇਹ ਹਾਂ, ਜੇਕਰ ਤੁਹਾਡਾ ਬੱਚਾ ਪੰਜਾਬ ਦੇ ਵਿੱਚ ਹੁੰਦਾ, ਦਿੱਲੀ ਹੁੰਦਾ, ਦਿੱਲੀ ਤੋਂ ਉਹ ਵਾਪਸ ਆ ਜਾਂਦਾ, ਏਅਰਪੋਰਟ 'ਤੇ ਨਾ ਚੜ੍ਹਨ ਦਿੰਦੇ, ਏਜੰਟ ਤੁਹਾਡੇ ਪੈਸੇ ਲੈ ਕੇ ਭੱਜ ਜਾਂਦਾ, ਫਿਰ ਏਜੰਟ ਦੋਸ਼ੀ ਹੋਣਾ ਸੀਗਾ। ਇਹ ਤਾਂ ਹੁਣ ਸਰਕਾਰ ਦਾ ਫੈਸਲੇ ਆ ਨਾ ਕਿ ਸਰਕਾਰ ਫੜ ਫੜ ਕੇ ਡਿਪੋਰਟ ਕਰ ਰਹੀ ਆ। ਕੱਲ੍ਹ ਨੂੰ ਵਾਰੀ ਯੂਰਪ ਦੀ ਵੀ ਆਈ ਲਓ, ਯੂਰਪ ਦੇ ਵਿੱਚੋਂ ਵੀ ਜਿਹੜੇ ਕਿ ਡਿਪੋਰਟ ਹੋਣੇ ਆ, ਤੇ ਇਹਦਾ ਮਤਲਬ ਕਿ ਏਜੰਟ ਦੋਸ਼ੀ ਥੋੜ੍ਹੀ ਆ। ਏਜੰਟ ਤਾਂ ਇੱਕ ਪੌੜੀ ਆ ਜਿਹੜੇ ਕਿ ਲੋਕਾਂ ਨੂੰ ਬਾਹਰ ਭੇਜਣ ਦਾ ਕੰਮ ਕਰਦੇ ਆ। ਜੇਕਰ ਏਜੰਟ ਕਹਿੰਦਾ ਆ ਕਿ ਵਰਕ ਪਰਮਿਟ ਲੈ ਲਓ, ਹੁਣ ਕਾਫੀ ਏਜੰਟਾਂ ਦੇ ਫੋਨ ਆਏ ਨੇ ਜਿਨ੍ਹਾਂ ਨੇ ਕਿਹਾ ਕਿ ਭਾਜੀ ਤੁਸੀਂ ਬੋਲੋ, ਸਾਡੇ ਪੱਖ ਦੀ ਵੀ ਗੱਲ ਕਰੋ ਯਾਰ, ਵੀ ਜਦੋਂ ਲੋਕੀ ਸਾਡੇ ਕੋਲ ਖੁਦ ਆਉਂਦੇ ਨੇ, ਅਸੀਂ ਕਿ ਜਦੋਂ ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ ਇੰਟਰਵਿਊ ਦੇ ਲਓਗੇ ਅਮਰੀਕਾ ਦੀ, ਤੁਸੀਂ ਆਈਲੈਟਸ ਕਰ ਲਓਗੇ, ਇੰਨੇ ਬੈਂਡ ਚਾਹੀਦੇ ਨੇ, ਲੋਕੀ ਕਹਿੰਦੇ ਆ ਵੀ ਤੁਸੀਂ 30 ਲੱਖ ਦੀ ਜਗ੍ਹਾ ਤੇ 40 ਲੱਖ ਲੈ ਲਓ, ਸਾਡੇ ਬੱਚੇ ਨੂੰ ਤੁਸੀਂ ਅਮਰੀਕਾ ਪਹੁੰਚਾ ਦਿਓ, ਜਿਵੇਂ ਮਰਜ਼ੀ ਪਹੁੰਚਾ ਦਿਓ, ਵੀ ਸਾਡੇ ਕੋਲ ਨਹੀਂ ਹੈਗਾ। ਪੰਜਾਬ ਦੇ ਲੋਕ ਆਪਣੇ ਇੱਦਾਂ ਦੇ ਆ, ਕਈਆਂ ਕੋਲ ਤਾਂ ਬੈਂਕ ਸਟੇਟਮੈਂਟ ਨਹੀਂ ਹੁੰਦੀ, ਉਹ ਵੀ ਏਜੰਟ ਨੂੰ ਕਹਿੰਦੇ ਨੇ ਕਿ ਬੈਂਕ ਸਟੇਟਮੈਂਟ ਬਣਾ ਦਿਓ ਜੀ, ਜਿਹੜਾ ਖਰਚਾ ਹੋਇਆ ਉਹ ਅਸੀਂ ਦੇ ਦੇਵਾਂਗੇ। ਬਹੁਤ ਫਾਈਲਾਂ ਡੇਲੀ ਐਮਬੈਸੀਆਂ ਦੇ ਵਿੱਚ ਲੱਗਦੀਆਂ ਨੇ ਜਿਨ੍ਹਾਂ ਦੇ ਵਿੱਚ ਫੇਕ ਬੈਂਕ ਸਟੇਟਮੈਂਟਾਂ, ਫੇਕ ਸੈਲਰੀ ਸਲਿੱਪਾਂ, ਯਾਨੀ ਕਿ ਬਹੁਤ ਡਾਕੂਮੈਂਟ ਜਿਹੜੇ ਫੇਕ ਹੁੰਦੇ ਆ। ਕਈਆਂ ਦੇ ਵੀਜ਼ੇ ਲੱਗ ਜਾਂਦੇ ਆ, ਕਈਆਂ ਦੇ ਰਿਫਿਊਜ ਹੋ ਜਾਂਦੇ ਆ। ਜਿਨ੍ਹਾਂ ਦੇ ਰਿਫਿਊਜ ਹੋ ਜਾਂਦੇ ਤੇ ਫਿਰ ਉਹ ਡੰਕੀ ਦਾ ਸਹਾਰਾ ਲੈਂਦੇ ਨੇ। ਡੰਕੀ ਤਾਂ ਹੁਣ ਯੂਰਪ ਦੀ ਵੀ ਲੱਗ ਗਈ ਹੈ ਜ਼ੋਰਾਂ ਦੇ ਉੱਪਰ। ਪਿਛਲੇ ਸਾਲ ਦੀ ਜੇਕਰ ਮੈਂ ਗੱਲ ਕਰਾਂ, ਕਰੋਨਾ ਤੋਂ ਬਾਅਦ ਵਾਇਆ ਸਰਬੀਆ ਕਿੰਨੇ ਮੁੰਡੇ ਜਿਹੜੇ ਆ ਉਹ ਯੂਰਪ ਦੇ ਵਿੱਚ ਆਏ ਨੇ। ਤੇ ਆ ਜਦੋਂ ਅਮਰੀਕਾ ਦੀਆਂ ਡੰਕੀਆਂ ਚੱਲੀਆਂ ਨੇ ਤੇ ਇੰਨਾ ਮੁੰਡਾ ਸਪੇਨ ਦੇ ਵਿੱਚ ਬੈਠਾ ਸੀਗਾ ਗੁਰਦੁਆਰਾ ਸਾਹਿਬਾਂ ਦੇ ਵਿੱਚ, ਬੇਹਿਸਾਬਾ ਮੁੰਡਾ ਉੱਥੇ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ ਸੀਗਾ। ਤੇ ਆਪਣੇ ਇੰਡੀਅਨ ਪਾਸਪੋਰਟ ਜਿਹੜੇ ਆ ਉਹ ਲੋਕੀ ਉੱਥੇ ਮੁੱਲ ਵੇਚ ਰਹੇ ਸੀਗੇ, ਕਿਉਂਕਿ ਇੰਡੀਅਨ ਲੋਕੀ ਉੱਥੇ ਆਪਣੇ ਜਿਹੜੇ ਮੁੰਡੇ ਨੇ ਉਹ ਪਾਸਪੋਰਟ ਏਜੰਟ ਉਹਨਾਂ ਤੋਂ ਉੱਥੇ ਫੜ ਲੈਂਦੇ ਨੇ, ਉਹਨਾਂ ਨੂੰ ਉਹ ਆਪਣੇ ਕੋਈ ਨਾ ਕੋਈ ਡਾਕੂਮੈਂਟ ਦੇ ਦਿੰਦੇ ਨੇ ਜਿਨ੍ਹਾਂ ਦੇ ਉੱਪਰ ਚਾੜ੍ਹਦੇ ਨੇ। ਮੈਡਰਿਡ ਸਪੇਨ ਦੇ ਏਅਰਪੋਰਟ ਦੇ ਉੱਪਰ ਟੋਇਲਟਾਂ ਦੇ ਵਿੱਚ ਜਾ ਕੇ ਦੇਖੋ ਵੀ ਕੀ ਹਾਲ ਆ, ਕਿੱਦਾਂ ਆਪਣੇ ਬੰਦੇ ਉੱਥੇ ਜਿਹੜੇ ਕਿ ਸਟਿੱਕਰ ਚਿਪਕਾਉਂਦੇ ਨੇ ਪਾਸਪੋਰਟਾਂ ਦੇ ਉੱਪਰ। ਕੀ ਤੁਹਾਡੇ ਬੱਚੇ ਨੂੰ ਪਤਾ ਨਹੀਂਗਾ ਵੀ ਜੋ ਕੁਛ ਉਹ ਕਰ ਰਿਹਾ ਹੈ ਜਾਂ ਏਜੰਟ ਉਹਨੂੰ ਜੋ ਕਹਿ ਰਿਹਾ ਉਹ ਕਰ ਰਿਹਾ ਹੈ? ਤੁਹਾਡੇ ਬੱਚੇ ਨੂੰ ਵੀ ਪਤਾ ਲੱਗ ਰਿਹਾ ਕਿ ਮੈਂ ਪਾਸਪੋਰਟ ਦੇ ਉੱਪਰ ਸਟਿੱਕਰ ਆਪ ਚਿਪਕਾ ਰਿਹਾ ਆ, ਮੈਨੂੰ ਜਿਹੜੀ ਟਿਕਟ ਕੱਢ ਕੇ ਦਿੱਤੀ ਆ, ਮੈਂ ਜਹਾਜ਼ ਦੇ ਵਿੱਚ ਬਹਿਣਾ ਆ, ਇਹ ਜਹਾਜ਼ ਗਾਂਹ ਗੁਆਟੀਮਾਲਾ ਉਤਰਨਾ ਜਾਂ ਨਿਕਾਰਾਗੁਆ ਉਤਰਨਾ ਤੇ ਉਦੋਂ ਗਾਂਹ ਮੈਨੂੰ ਜੀਪ ਦੇ ਵਿੱਚ ਲਿਜਾਇਆ ਜਾਊਗਾ ਗੱਡੀਆਂ ਦੇ ਵਿੱਚ। ਤੁਹਾਡੀ ਰਿਸ਼ਤੇਦਾਰੀ ਦੇ ਵਿੱਚੋਂ ਵੀ ਜੇਕਰ ਕੋਈ ਮੁੰਡਾ ਗਿਆ ਹੋਊਗਾ ਤੇ ਉਹਨੇ ਵੀ ਤੁਹਾਨੂੰ ਦੱਸਿਆ ਹੋਣਾ ਕਿ ਮੈਂ ਇਸ ਰਸਤੇ ਗਿਆ ਆ, ਫੇਰ ਹੀ ਤੁਸੀਂ ਏਜੰਟ ਕੋਲੇ ਗਏ ਹੋ। ਇਹ ਤਾਂ ਹੈ ਨਹੀਂਗਾ ਵੀ ਤੁਹਾਨੂੰ ਏਜੰਟ ਨੇ ਹੋਰ ਕਿਹਾ ਆ ਤੇ ਤੁਹਾਡੇ ਰਿਸ਼ਤੇਦਾਰ ਨੂੰ ਪਹਿਲਾਂ ਹੋਰ ਕਿਹਾ ਸੀਗਾ। ਇਸ ਕਰਕੇ ਸੱਚ ਦਾ ਸਾਥ ਦਿਓ, ਐਵੇਂ ਕਿਸੇ ਨੂੰ ਝੂਠਾ ਨਾ ਘੜੀਸੋ ਏਜੰਟਾਂ ਨੂੰ। ਤੁਸੀਂ ਹਮਦਰਦੀ ਆ ਤੁਹਾਡੇ ਨਾਲ ਕਿ ਜੋ ਕੁਛ ਹੋਇਆ ਗਲਤ ਹੋਇਆ, ਕਿਉਂਕਿ ਜਿਹੜੇ ਲੋਕੀ ਪਹਿਲਾਂ ਗਏ ਨੇ ਡਰ ਹਰ ਇੱਕ ਨੂੰ ਹੁੰਦਾ ਆ। ਠੀਕ ਆ, ਮੈਂ ਆਪ ਖੁਦ 10 ਸਾਲ ਕੱਚਾ ਰਿਹਾ ਆ ਫਰਾਂਸ ਦੇ ਵਿੱਚ, ਬਾਅਦ ਦੇ ਵਿੱਚੋਂ ਪੇਪਰ ਬਣੇ ਨੇ। ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਬੰਦੇ ਨੇ ਜਿਹੜੇ ਕਿ ਬਿਨਾਂ ਬਗੈਰ ਪੇਪਰਾਂ ਤੋਂ ਹਰ ਇੱਕ ਮੁਲਕ ਦੇ ਵਿੱਚ ਰਹੇ ਨੇ ਤੇ ਉਹਨਾਂ ਨੇ ਕਿੰਨੇ ਕਿੰਨੇ ਸਾਲ ਡਰ ਡਰ ਕੇ ਗੁਜ਼ਾਰੇ ਨੇ। ਹਾਂ, ਜੇਕਰ ਕੋਈ ਬਾਹਰਲਾ ਬੰਦਾ ਟਰੋਲ ਕਰ ਰਿਹਾ ਤੁਹਾਨੂੰ, ਪੱਕੇ ਬੰਦੇ ਟਰੋਲ ਕਰ ਰਹੇ ਨੇ, ਉਹ ਗਲਤ ਆ। ਜਿਹੜੇ ਕਮੈਂਟਾਂ ਦੇ ਵਿੱਚ ਤੁਹਾਨੂੰ ਕਹਿ ਰਹੇ ਨੇ ਚੰਗਾ ਹੋ ਗਿਆ, ਕਿਉਂਕਿ ਉਹ ਆਪਣਾ ਟਾਈਮ ਭੁੱਲ ਗਏ ਨੇ ਵੀ ਉਹਨਾਂ ਦੇ ਨਾਲ ਵੀ ਇਹ ਗੱਲ ਹੋ ਸਕਦੀ ਸੀਗੀ। ਹਰ ਇੱਕ ਇਨਸਾਨ ਆਪਣੀ ਜ਼ਮੀਨ ਵੇਚ ਕੇ, ਕਰਜ਼ਾ ਚੱਕ ਕੇ ਬਾਹਰਲੇ ਮੁਲਕ ਦੇ ਵਿੱਚ ਚੰਗੇ ਭਵਿੱਖ ਵਾਸਤੇ ਜਾਂਦਾ ਆ ਤੇ ਹਰ ਇੱਕ ਇਨਸਾਨ ਆਪੋ ਆਪਣੀ ਕਿਸਮਤ ਲੈ ਕੇ ਜਾਂਦਾ ਆ ਤੇ ਇਹ ਨਹੀਂ ਪਤਾ ਉਹਦੀ ਕਿਸਮਤ ਕਿੰਨੀ ਲੱਕੀ ਹੋਵੇ। ਕਈ ਬਹੁਤ ਜ਼ਿਆਦਾ ਸਕਸੈਸਫੁੱਲ ਬਾਹਰਲੇ ਮੁਲਕਾਂ ਦੇ ਵਿੱਚ ਹੋਏ ਨੇ ਤੇ ਕਈ ਜਿਹੜੇ ਆ ਉਹ ਅੱਜ ਵੀ ਟਾਈਮ ਪਾਸ ਕਰ ਰਹੇ ਨੇ। ਕਈਆਂ ਕੋਲੇ ਅੱਜ ਵੀ ਜਿਹੜਾ ਕਿ ਉਹ ਪੈਸਾ ਨਹੀਂ ਹੈਗਾ। ਕਈ ਤੁਹਾਡੇ ਤੋਂ ਪਿੱਛੋਂ ਆ ਕੇ ਅੱਗੇ ਨਿਕਲ ਗਏ ਨੇ, ਉਹਨਾਂ ਦੇ ਵੱਡੇ ਵੱਡੇ ਬਿਜ਼ਨਸ ਨੇ, ਕਾਫੀ ਮਕਾਨ ਨੇ ਇੰਡੀਆ ਦੇ ਵਿੱਚ, ਚੰਗੀਆਂ ਜਾਇਦਾਦਾਂ ਨੇ, ਚੰਗੀਆਂ ਪ੍ਰਾਪਰਟੀਆਂ ਨੇ। ਕੀ ਆਪਾਂ ਉਹਨਾਂ ਨੂੰ ਦੇਖ ਕੇ ਇਹ ਕਹੀਏ ਕਿ ਵੀ ਹਾਂ, ਫਿਰ ਤਾਂ ਏਜੰਟ 'ਤੇ ਕੇਸ ਬਣਦਾ ਆ ਕਿ ਵੀ ਹਾਂ ਏਜੰਟ ਸਾਹਿਬ, ਤੁਸੀਂ ਮੈਨੂੰ ਵੀ ਫਰਾਂਸ ਭੇਜਿਆ ਆ, ਮੇਥੋਂ ਪਹਿਲਾਂ ਵੀ ਤੁਸੀਂ ਕਿਸੇ ਨੂੰ ਫਰਾਂਸ ਭੇਜਿਆ ਸੀਗਾ, ਉਹਨੇ ਸਾਡੇ ਪਿੰਡ ਦੇ ਵਿੱਚ 40 ਕਿੱਲੇ ਜ਼ਮੀਨ ਦੇ ਬਣਾ ਲਏ ਆ ਅਤੇ ਮੈਂ ਇੱਕ ਕਿੱਲਾ ਵੀ ਨਹੀਂ ਲੈ ਪਾਇਆ। ਇਹਦਾ ਮਤਲਬ ਕਿ ਸੇਮ ਮੁਲਕ ਆ ਅਤੇ ਉਹ ਗਰੰਟੀ ਵੀ ਤੁਸੀਂ ਲਓ ਭਾਈ ਵੀ ਮੈਂ ਪੈਸੇ ਨਹੀਂ ਕਮਾ ਸਕਿਆ। ਕਦੇ ਵੀ ਗੱਲ ਸੋਚਣ ਵਾਲੀ ਹੈ, ਕੌੜੀ ਲੱਗਣੀ ਹੈ ਹਰ ਇੱਕ ਨੂੰ, ਕਿਉਂਕਿ ਗੱਲ ਉਲਟ ਹੋ ਰਹੀ ਹੈ। ਜੇ ਮੈਂ ਵੀ ਕਹਾਂ ਕਿ ਵੀ ਹਾਂ ਏਜੰਟ ਜ਼ਿੰਮੇਵਾਰ ਨੇ, ਏਜੰਟ ਧੋਖੇਬਾਜ਼ ਨੇ, ਧੋਖੇਬਾਜ਼ ਆਪਾਂ ਆਪ ਹੁੰਦੇ ਹਾਂ ਜਦੋਂ ਆਪਾਂ ਆਪ ਏਜੰਟ ਨੂੰ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਜਿਵੇਂ ਤੂੰ ਕਰਨਾ ਕਰ, ਸਾਡਾ ਬੱਚਾ ਬਾਹਰ ਪਹੁੰਚਣਾ ਚਾਹੀਦਾ ਆ। ਅੱਛਾ, ਹੁਣ ਜੇ ਮੈਂ ਗੱਲ ਕਰਾਂ ਵਰਕ ਪਰਮਿਟਾਂ ਦੀ, ਵਰਕ ਪਰਮਿਟਾਂ ਦੇ ਉੱਪਰ ਲੱਗਦਾ ਟਾਈਮ, ਕਮ ਸੇ ਕਮ 8-9 ਮਹੀਨੇ, ਸਾਲ ਲੱਗ ਜਾਂਦਾ ਵਰਕ ਪਰਮਿਟ ਆਉਣ ਦਾ। ਅਤੇ ਵਰਕ ਪਰਮਿਟ ਦਾ ਲੋਕੀ ਜਿਹੜਾ ਆ ਉਹ ਵੇਟ ਨਹੀਂ ਕਰਦੇ, ਜੇ ਮੈਂ ਯੂਰਪ ਦੇ ਵਰਕ ਪਰਮਿਟਾਂ ਦੀ ਗੱਲ ਕਰਾਂ। ਇਸ ਕਰਕੇ ਲੋਕਾਂ ਦੇ ਵਿੱਚ ਸਬਰ ਹੈ ਨਹੀਂ ਗਾ। ਲੋਕਾਂ ਨੂੰ ਜਿਹੜਾ ਵੀਜ਼ਾ ਆ ਉਸੇ ਵਕਤ ਚਾਹੀਦਾ ਜਾਂ ਉੱਦਾਂ ਦਾ ਰਸਤਾ ਚਾਹੀਦਾ ਕਿ ਉਹਨਾਂ ਦਾ ਬੱਚਾ ਉਸੇ ਵਕਤ ਬਾਹਰ ਪਹੁੰਚਾਇਆ ਜਾ ਸਕੇ ਜਦੋਂ ਉਹਨਾਂ ਨੇ ਪੈਸੇ ਦਿੱਤੇ। ਉਹ ਇਹ ਸੋਚਦੇ ਨੇ ਕਿ ਅਸੀਂ 40-50 ਲੱਖ ਰੁਪਈਆ ਇਕੱਠਾ ਕਰਕੇ ਦੇਤਾ ਅਤੇ ਸਾਡਾ ਬੱਚਾ ਜਿੱਦਾਂ ਬਾਹਰ ਪਹੁੰਚ ਗਿਆ ਤਾਂ ਉਹ ਉਸੇ ਮਹੀਨੇ ਹੀ ਲੱਖ ਰੁਪਈਆ ਭੇਜਣ ਲੱਗ ਜਾਊਗਾ। ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਆਂ ਦੇ ਵਿੱਚ ਗੱਲ ਕੀਤੀ ਹੈ ਕਿ ਤੁਹਾਡੇ ਬੱਚੇ ਨੂੰ ਕਮ ਸੇ ਕਮ 1 ਸਾਲ ਚਾਹੀਦਾ ਹੁੰਦਾ ਆ ਸੈਟਲ ਹੋਣ ਵਾਸਤੇ। ਉਹਨੂੰ ਇੰਨਾ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ ਕਿ ਉਸ ਨੂੰ ਗਲਤ ਕਦਮ ਉਠਾਉਣਾ ਪਵੇ। ਅੱਜ ਤਰੀਕ ਹੈਗੀ ਆ 16 ਫਰਵਰੀ 2025 ਆ ਅਤੇ ਹੁਣੇ 10 ਮਿੰਟ ਪਹਿਲਾਂ ਦੀ ਖਬਰ ਆ, ਫਰਾਂਸ ਦੇ ਵਿੱਚ ਇੱਕ ਮੁੰਡੇ ਨੇ ਸੁਸਾਈਡ ਕੀਤਾ ਆ। 1 ਸਾਲ ਹੋ ਗਿਆ ਸੀ ਉਸਨੇ ਘਰ ਦੇ ਵਿੱਚ ਕੋਈ ਪੈਸਾ ਨਹੀਂ ਭੇਜਿਆ ਸੀ ਅਤੇ ਘਰ ਵਾਲੇ ਉਸ ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਤੂੰ ਪੈਸਾ ਭੇਜ। ਉਹ ਮੁੰਡਾ ਮਾਰਕੀਟਾਂ ਦੇ ਵਿੱਚ ਜਾਂਦਾ ਹੁੰਦਾ ਸੀ, ਸਾਡੇ ਇੱਥੇ ਮਾਰਸ਼ਾ ਲੱਗਦਾ, ਕਦੇ ਦਿਹਾੜੀ ਲੱਗ ਗਈ, ਕਦੇ ਨਹੀਂ ਲੱਗ ਗਈ, ਕਦੇ ਲੱਗ ਗਈ, ਕਦੇ ਨਹੀਂ ਲੱਗ ਗਈ। ਉਹ ਮੁੰਡਾ ਇੰਨਾ ਪ੍ਰੈਸ਼ਰਾਈਜ਼ ਹੋਇਆ ਕਿ ਉਹ ਆਪਣੇ ਆਪ ਨੂੰ ਉਸਨੇ ਸੁਸਾਈਡ ਕਰ ਲਿਆ। ਹੁਣ ਹਾਲਾਤ ਦੂਜੇ ਪਾਸੇ ਸੇਮ ਉਸੇ ਜਹਾਜ਼ ਦੇ ਵਿੱਚ ਕੋਈ ਹੋਰ ਵੀ ਆਇਆ ਹੋਣਾ ਆ, ਉਹ ਵਧੀਆ ਕੰਮ 'ਤੇ ਲੱਗਿਆ ਹੋਣਾ, ਉਹ ਘਰੇ ਪੈਸੇ ਪਾ ਰਿਹਾ ਹੋਣਾ ਆ। ਕੀ ਹੁਣ ਇਹਦਾ ਪਰਿਵਾਰ ਵੀ ਏਜੰਟ ਨੂੰ ਫੜੇ ਕਿ ਵੀ ਹਾਂ ਸਾਡਾ ਮੁੰਡਾ ਭਾਈ ਸੁਸਾਈਡ ਕਰ ਗਿਆ ਆ, ਤੂੰ ਦੋਸ਼ੀ ਆ ਇਸ ਗੱਲ ਦਾ? ਸਰਕਾਰ ਨੂੰ ਅਤੇ ਏਜੰਟਾਂ ਨੂੰ ਦੋਸ਼ ਦੇਣਾ ਬੰਦ ਕਰੋ। ਪਰਮਾਤਮਾ ਆਪੇ ਕੋਈ ਨਾ ਕੋਈ ਰਸਤਾ ਜਿਹੜਾ ਆ ਉਹ ਕੱਢੂਗਾ। ਆਪਣੇ ਆਪ ਤੁਹਾਡੇ ਬੱਚੇ ਆ ਗਏ ਨੇ, ਸ਼ੁਕਰ ਮਨਾਓ ਤੁਹਾਡੇ ਬੱਚੇ ਤੁਹਾਡੇ ਕੋਲੇ ਆ ਗਏ ਨੇ। ਉਹਨੂੰ ਹੋਰ ਉਸ ਨੂੰ ਕੋਈ ਨਾ ਕੋਈ ਸਕਿੱਲ ਉਸ ਦੇ ਵਿੱਚ ਪਾਓ ਤਾਂ ਜੋ ਉਹ ਕੁਛ ਨਾ ਕੁਛ ਇੱਥੇ ਹੀ ਰੁਜ਼ਗਾਰ ਕਰਕੇ ਆਪਣਾ ਜਿਹੜਾ ਕਰਜ਼ਾ ਆ ਉਹ ਉਤਾਰੇ, ਉਹਦੀ ਕਿਸਮਤ ਉਹਦੇ ਨਾਲ ਆ। ਹੁਣ ਇਹ ਨਾ ਹੋਵੇ ਕਿ ਤੁਸੀਂ ਸਾਰਿਆਂ ਨੇ ਯੂਰਪ ਵੱਲ ਨੂੰ ਮੂੰਹ ਚੱਕਿਆ ਹੋਵੇ ਵੀ ਚਲੋ ਯੂਰਪ ਭੇਜ ਦਈਏ ਹੁਣ ਜੇ ਅਮਰੀਕਾ ਤੋਂ ਵਾਪਸ ਆ ਗਏ ਹੋ। ਅਤੇ ਯੂਰਪ ਦੇ ਵੀ ਰੇਟ ਜਿਹੜੇ ਆ ਉਹ ਅੰਦਰੋਂ ਅੰਦਰ ਹੀ ਖਬਰਾਂ ਆ ਰਹੀਆਂ ਨੇ ਕਿ 16-17 ਲੱਖ ਰੁਪਈਏ ਜਿਹੜਾ ਉਹ ਹੋ ਵੀ ਚੁੱਕਿਆ ਆ, ਕਿਉਂਕਿ ਅਮਰੀਕਾ ਵਾਲੇ ਹੁਣ ਯੂਰਪ ਆਉਣ ਨੂੰ ਫਿਰਦੇ ਨੇ।
ਯੂਰਪ ਦਾ ਜੇਕਰ ਤੁਸੀਂ ਵਰਕ ਪਰਮਿਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਪਰਮਿਟ ਕਿਸੇ ਧਿਆਨ ਦੇ ਨਾਲ ਚੰਗੇ ਬੰਦੇ ਤੋਂ ਕਿਸੇ ਤੋਂ ਲਿਓ, ਜਿਸ ਦੇ ਉੱਪਰ ਤੁਸੀਂ ਭਰੋਸਾ ਕਰਦੇ ਹੋ, ਜਿਹਦਾ ਆਫਿਸ ਹੋਵੇ ਬਕਾਇਦਾ, ਉਹਦੇ ਕੋਲ ਤੁਹਾਨੂੰ ਕੰਮ ਮਿਲਦਾ ਹੋਵੇ, ਤੁਹਾਡੀ ਸੈਲਰੀ ਫਿਕਸ ਹੋਵੇ, ਸਭ ਕੁਝ ਉਹਦੇ ਵਿੱਚ ਇਨਕਲੂਡਡ ਹੋਵੇ। ਉਸ ਬੰਦੇ ਕੋਲ ਜਾਣ ਦਾ ਫਾਇਦਾ ਤਾਂ ਜੋ ਪਤਾ ਹੋਵੇ ਤੁਹਾਡੇ ਬੱਚੇ ਨੂੰ ਜਾਣ ਸਾਰ ਕੰਮ ਮਿਲ ਜਾਣਾ ਆ, ਰਿਹਾਇਸ਼ ਮਿਲ ਜਾਣੀ ਆ, ਇਸ ਕੰਪਨੀ ਦੇ ਵਿੱਚ ਕੰਮ ਆ ਤੇ ਤੁਹਾਨੂੰ ਫਿਕਸ ਉਹ ਇੰਨੇ ਪੈਸੇ ਤੁਹਾਡਾ ਬੱਚਾ ਭੇਜੂਗਾ, ਚਾਹੇ ਮਹਿੰਗਾ ਕਿਉਂ ਨਾ ਹੋਵੇ ਵਰਕ ਪਰਮਿਟ। ਵੀਡੀਓ ਸ਼ੇਅਰ ਕਰ ਦਿਓ, ਆਪੋ ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ।